ਹਾਰ ਜਾਂਦੀ ਹੈ ਤਾਂ ਦਰਖਤ ਦੇ ਨਾਲ ਜਿਹੜੀ ਜ਼ੋਰਦਾਰ ਇਹ ਟੱਕਰ ਹੁੰਦੀ ਹੈ। ਹਾਲਾਂਕਿ ਇਹ ਟੱਕਰ ਕਿਸ ਤਰੀਕੇ ਦੇ ਨਾਲ ਹੋਈ, ਇਸ ਬਾਬਤ ਹਲੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਜਗਦੇਵ ਸਿੰਘ ਮੇਰੇ ਸਹਿਯੋਗੀ ਸਾਡੇ ਨਾਲ ਬਣੇ ਹੋਏ ਨੇ ਸ਼੍ਰੀ fatehgarh sahib ਤੋਂ। ਜਗਦੇਵ, ਕੀ ਕੁਝ ਪੂਰਾ ਮਾਮਲਾ, ਕਿਸ ਤਰੀਕੇ ਆਖਰਕਾਰ ਇਹ ਹਾਦਸਾ ਵਾਪਰਦਾ?
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਇਹ ਜੋ ਦਰਦਨਾਕ ਹਾਦਸਾ fatehgarh sahib ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨਵ ਵਿਆਹੀ ਜੋ ਜੋੜੀ ਹੈ, ਜੋ ਲੜਕਾ ਆਪਣੇ ਸਹੁਰਿਆਂ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ, ਬਸੀ ਤੋਂ ਆ ਰਹੀ ਸੀ, ਦੀਵਾਲੀ ਪਿੰਡ ਲੜਕੇ ਦਾ ਦੱਸਿਆ ਜਾ ਰਿਹਾ, ਤੇ ਜਾਂਦੇ ਸਮੇਂ ਇਹ ਹਾਦਸਾ ਵਾਪਰਿਆ। ਜੋ ਕਾਰ ਕਾਰ ਹੈ ਉਹ ਬੁਰੀ ਤਰ੍ਹਾਂ ਦਰਖਤ ਵਿੱਚ ਵੱਜੀ ਦਿਖਾਈ ਦੇ ਰਹੀ ਹੈ। ਭਾਵੇਂ ਜ਼ਿਆਦਾ ਹਾਦਸੇ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰੰਤੂ ਜਿਸ ਤਰ੍ਹਾਂ ਦਰਖਤ ਨਾਲ ਗੱਡੀ ਟਕਰਾਈ ਹੈ ਉਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦਰਦਨਾਕ ਹਾਦਸਾ ਕਿਤਨਾ ਭਿਆਨਕ ਹੋਵੇਗਾ, ਜਿਸ ਦੇ ਵਿੱਚ ਜੋ ਲਾੜੀ ਹੈ, ਨਵ ਵਿਆਹੀ ਜੋੜੀ, ਇਹਨਾਂ ਦਾ ਦੱਸ ਦਈਏ ਕਿ ਪਿਛਲੇ ਹਫ਼ਤੇ ਹੀ ਐਤਵਾਰ ਨੂੰ ਵਿਆਹ ਹੋਇਆ ਦੱਸਿਆ ਜਾ ਰਿਹਾ, ਤੇ ਇਹਦੇ ਵਿੱਚ ਜੋ ਲੜਕੀ ਹੈ, ਨਵ ਵਿਆਹੀ ਦੁਲਹਨ ਹੈ, ਉਸ ਦੀ ਮੌਤ ਹੋ ਗਈ ਹੈ, ਜਦੋਂ ਕਿ ਜੋ ਦੁਲਹਾ ਹੈ ਉਸ ਨੂੰ ਇਲਾਜ ਲਈ Chandigarh ਦੇ ਬੱਤੀ ਸੈਕਟਰ ਵਿੱਚ ਦਾਖਲ ਕਰਾਇਆ ਗਿਆ ਤੇ ਇਲਾਜ ਉੱਥੇ ਉਸਦਾ ਚੱਲ ਰਿਹਾ।
ਇਸ ਪਰਿਵਾਰ ਦੇ ਨਾਲ ਕੋਈ ਗੱਲਬਾਤ ਜਿਹੜੀ ਆ ਉਹ ਹੋ ਸਕੀ ਹੈ ਜਗਦੇਵ?
ਨਹੀਂ, ਹਜੇ ਪਰਿਵਾਰ ਨਾਲ ਜ਼ਿਆਦਾ ਗੱਲ ਨਹੀਂ ਹੋ ਸਕੀ, ਸਿਰਫ ਪੁਲਿਸ ਵੱਲੋਂ ਹੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਹ ਹਾਦਸਾ ਵਾਪਰਿਆ ਤੇ ਜ਼ਿਆਦਾ ਕਾਰਨਾਂ ਦਾ ਹਜੇ ਨਹੀਂ ਪਤਾ ਲੱਗ ਸਕਿਆ। ਹਾਦਸੇ ਦੇ ਵਿੱਚ ਇੱਕ ਦੀ ਮੌਤ ਜ਼ਰੂਰ ਹੋਈ ਹੈ।
ਜੀ ਬਿਲਕੁਲ, ਕਿਸ ਤਰੀਕੇ ਦਾ ਇਹ ਕੀ ਇਲਾਕਾ ਸੀਗਾ, ਭੀੜ ਭਾੜ ਵਾਲਾ ਇਲਾਕਾ ਸੀਗਾ ਜਾਂ ਕੋਈ ਸੁੰਨਾ ਇਲਾਕਾ ਸੀਗਾ ਜਾਂ ਜਿੱਥੇ ਕੋਈ ਸੀਸੀਟੀਵੀ ਕੈਮਰੇ ਆਸ-ਪਾਸ ਲੱਗੇ ਹੋਣ, ਕੁਝ ਅਜਿਹਾ ਇਲਾਕਾ ਸੀ?
ਤੇ ਚੰਡੀ ਸਰਹੰਦ Chandigarh ਰੋਡ ਤੋਂ ਲਿੰਕ ਰੋਡ ਪਿੰਡ ਪੈਂਦੇ ਨੇ, ਮਾਨੂਪੁਰ ਤੋਂ ਸੜਕ ਜਾਂਦੀ ਹੈ ਅੱਗੇ ਪਿੰਡ ਹੁੰਦੀ ਹੋਈ ਵੱਖੋ ਵੱਖ ਪਿੰਡਾਂ ਦੇ ਵਿੱਚੋਂ ਨਿਕਲਦੀ ਹੈ। ਉੱਥੇ ਫਿਲਹਾਲ ਸੀਸੀਟੀਵੀ ਕੈਮਰੇ ਤਾਂ ਨਹੀਂ ਦੱਸੇ ਜਾਂਦੇ, ਪਰੰਤੂ ਰੋਡ ਜ਼ਿਆਦਾ ਚੱਲਣ ਕਾਰਨ ਇਹ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਜ਼ਿਆਦਾ ਤੇਜ਼ ਸਪੀਡਾਂ ਜੋ ਗੱਡੀਆਂ ਉੱਥੋਂ ਗੁਜ਼ਰਦੀਆਂ ਹਨ, ਉਸੇ ਕਾਰਨ ਇਹ ਹਾਦਸੇ ਦਾ ਕਾਰਨ ਹੋ ਸਕਦੇ ਨੇ।
ਕੀ ਸਮਾਂ ਸੀ ਹਾਦਸੇ ਦਾ, ਕੁਝ ਉਸ ਬਾਰੇ ਜਾਣਕਾਰੀ?
ਤਕਰੀਬਨ ਦੁਪਹਿਰ ਦੁਪਹਿਰ ਤੋਂ ਸ਼ਾਮ ਦੇ ਦਰਮਿਆਨ ਸਮਾਂ ਦੱਸਿਆ ਜਾ ਰਿਹਾ ਹੈ ਹਾਦਸੇ ਦਾ।
ਠੀਕ ਹੈ ਜਗਦੇਵ, ਧੰਨਵਾਦ ਫਿਲਹਾਲ ਸਾਰੀ ਜਾਣਕਾਰੀ ਦੇ ਲਈ। ਤਾਂ ਇਸ ਸਮੇਂ ਦੇ ਉੱਤੇ ਇਹ ਸਾਫ਼ ਨਹੀਂ ਹੋ ਸਕਿਆ ਕਿ ਆਖਰਕਾਰ ਇਹ ਹਾਦਸਾ ਵਾਪਰਿਆ ਕਿਵੇਂ ਹੈ, ਕੋਈ ਗੱਡੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ ਜਾਂ ਫਿਰ ਕੋਈ ਬ੍ਰੇਕ ਫੇਲ ਹੁੰਦੀ ਹੈ, ਅਜਿਹਾ ਕੋਈ ਜਿਹੜਾ ਕਾਰਨ ਸੀਗਾ, ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ। ਪਰ ਕਿਉਂਕਿ ਲਿੰਕ ਰੋਡ ਸੀਗੀ Chandigarh ਤੋਂ ਨਾਲ, ਕਿਉਂਕਿ ਪਿੰਡ ਲੱਗਦੇ ਨੇ, ਤਾਂ ਸੀਸੀਟੀਵੀ ਕੈਮਰੇ ਜਿਹੜੇ ਨੇ ਉਸ ਸਮੇਂ ਦੇ ਉੱਤੇ ਤਾਂ ਜਿਹੜੇ ਉੱਥੇ ਨਹੀਂ ਲੱਗੇ ਹੋਏ ਸੀ, ਜਿਸ ਦੇ ਰਾਹੀਂ ਕੁਝ ਪਤਾ ਲੱਗ ਸਕਦਾ। ਪਰ ਫਿਲਹਾਲ ਇਸ ਦੀ ਜਾਂਚ ਵੀ ਜਿਹੜੀ ਹੈ ਪੁਲਿਸ ਦੇ ਵੱਲੋਂ ਦੀ ਕੀਤੀ ਜਾ ਰਹੀ ਹੈ। ਪਰ ਬੇਹੱਦ ਇਹ ਦੁਖਦ ਹੈ, ਦੋ ਤੋਂ ਤਿੰਨ ਦਿਨ ਪਹਿਲਾਂ ਜਿਹੜਾ ਹੈ ਵਿਆਹ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਹਾਦਸੇ ਦੇ ਵਿੱਚ ਲਾੜੀ ਦੀ ਜਾਨ ਚਲੀ ਜਾਂਦੀ।
ਕੱਲ ਇੱਕ ਅ, ਰਾਤ ਮਾਨੂਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਹੈ। ਸਾਨੂੰ ਅੱਜ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ। ਇਹਦੇ 'ਚ ਇਹ accident Gurmukh Singh son of Sikandar Singh, ਇਹਦੀ ਏਜ ਹੈਗੀ ਇੱਕੀ ਸਾਲ ਤੇ ਇਹਦੀ ਵਾਈਫ ਸੀ ਅਮਨਦੀਪ ਕੌਰ, ਵਾਈਫ ਆਫ ਗੁਰਮੁਖ ਸਿੰਘ। ਦੋਵਾਂ ਦੀ ਉਮਰ ਇੱਕੀ ਸਾਲ ਸੀ। ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ।
ਹਾਦਸਾ ਕਿੱਦਾਂ ਵਾਪਰਿਆ?
ਇਹ ਹਾਦਸਾ ਹਜੇ ਤੱਕ ਜੋ ਮੈਂ ਬਿਆਨ ਲਿਖਾਇਆ, ਮੈਂ ਲੜਕੇ ਦਾ ਜੋ ਬਿਆਨ ਆਊਗਾ, ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਕਿਵੇਂ ਹਾਦਸਾ ਹੋਇਆ।
ਸਰ, ਕਿੱਧਰੋਂ ਆ ਰਹੇ ਸੀ?
ਇਹ ਮਾਨੂਪੁਰ ਸਾਈਡ ਤੋਂ ਬਲਾੜੇ ਨੂੰ ਆ ਰਹੇ ਸੀ।
ਕਿੰਨੇ ਕੁ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ?
ਇਹ ਕੱਲ ਕੋਈ ਨੌਂ ਵਜੇ ਦਾ ਸਮਾਂ ਹੈ।
ਜੀ, ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਹੈ, ਕੌਣ ਜ਼ਖਮੀ ਹੋਇਆ?
ਸਾਨੂੰ ਜੋ ਇੰਟੀਮੇਸ਼ਨ ਆਈ ਹੈ, ਜੋ ਲੜਕੀ ਹੈ ਅਮਨਦੀਪ ਕੌਰ, ਇਹਦੀ ਅ, ਮੌਤ ਹੋ ਗਈ। ਅ, ਲੜਕਾ ਜੇਰੇ ਇਲਾਜ ਹੈ ਅ, Chandigarh ਸੈਕਟਰ ਬੱਤੀ। ਉਹਦੀ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ।